ਸਤਿ ਸ਼੍ਰੀ ਅਕਾਲ, Pro Punjab Tv ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਵਿਕਰਮ ਸਿੰਘ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ Ludhiana ਤੋਂ ਆ ਰਹੀ ਹੈ। ਬੰਬ ਬਲਾਸਟ ਕੇਸ ਦੇ ਵਿੱਚ ਜੁੜੀ ਹੋਈ ਸਭ ਤੋਂ ਵੱਡੀ ਅਪਡੇਟ ਆ ਰਹੀ ਹੈ ਕਿ ਜੋ ਮ੍ਰਿਤਕ ਸੀ ਉਹੀ ਬੰਬ ਫਿੱਟ ਕਰਨ ਵਾਸਤੇ ਆਇਆ ਸੀ। ਇਹ ਗੱਲ ਸੀਐਮ ਚਰਨਜੀਤ ਸਿੰਘ ਚੰਨੀ ਕਹਿ ਰਹੇ ਸੀ ਔਰ ਉਸ ਤੋਂ ਬਾਅਦ ਅਗਲੀ ਖਬਰ ਜੋ ਹੈ ਉਸ ਦਾ ਪਤਾ ਲੱਗ ਗਿਆ, ਮ੍ਰਿਤਕ ਕੌਣ ਸੀ ਉਸ ਦੇ ਬਾਰੇ ਜਾਣਕਾਰੀ ਮਿਲ ਗਈ ਹੈ। ਕੋਈ ਹੋਰ ਨਹੀਂ, ਪੰਜਾਬ ਪੁਲਿਸ ਦਾ ਸਾਬਕਾ ਮੁਲਾਜ਼ਮ ਸੀ, ਪੰਜਾਬ ਪੁਲਿਸ ਦਾ ਜੋ ਸਾਬਕਾ ਕਾਂਸਟੇਬਲ ਸੀ, ਮੁੰਸ਼ੀ ਸੀ। ਕੱਲੀ ਕੱਲੀ ਅਪਡੇਟ ਉਸ ਦੀ ਆ ਗਈ ਹੈ। ਜੋ ਸੋਰਸਾਂ ਦੇ ਹਵਾਲੇ ਤੋਂ ਖਬਰ ਹੈ ਕਿ ਆਈਡੈਂਟੀਫਾਈ ਹੋ ਗਿਆ, ਗਗਨਦੀਪ ਸਿੰਘ ਨਾਮ ਸੀ ਉਸ ਦਾ। ਉਸ ਸ਼ਖਸ ਦਾ ਨਾਮ ਗਗਨਦੀਪ ਸਿੰਘ ਸੀ ਜਿਸ ਦੀ ਮੌਤ ਹੋਈ ਹੈ। ਉਹੀ ਬੰਬ ਫਿੱਟ ਕਰਨ ਆਇਆ ਸੀ ਔਰ ਪੰਜਾਬ ਪੁਲਿਸ ਦਾ ਮੁੰਸ਼ੀ ਸੀ ਉਹ, ਔਰ ਉਸ ਨੂੰ ਸਸਪੈਂਡ ਕਰ ਦਿੱਤਾ ਗਿਆ ਸੀ, ਡਿਸਮਿਸ ਕਰ ਦਿੱਤਾ ਗਿਆ ਸੀ ਉਸ ਨੂੰ। ਉਸ ਦੇ ਖਿਲਾਫ ਐਫ ਆਈ ਆਰ ਜੋ ਦਰਜ ਸੀ ਉਹ ਐਫ ਆਈ ਆਰ ਵੀ ਸਾਡੇ ਕੋਲ ਹੈ ਔਰ ਐਫ ਆਈ ਆਰ ਦੀ ਜੋ ਡਿਟੇਲ ਹੈ ਉਹ ਵੀ ਸਾਡੇ ਕੋਲ ਹੈ। ਉਹ ਵੀ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਕੌਣ ਸੀ। ਐਫ ਆਈ ਆਰ ਜੋ ਦਰਜ ਹੋਈ ਉਸ ਦੇ ਖਿਲਾਫ ਸਦਰ ਥਾਣਾ ਖੰਨਾ ਦੇ ਵਿੱਚ, ਔਰ ਖੰਨਾ ਦੇ ਵਿੱਚ ਹੀ ਮੁੰਸ਼ੀ ਸੀ ਉਹ। ਔਰ ਇਸ ਦੇ ਨਾਲ ਹੀ ਜੁੜੀ ਅਪਡੇਟ ਇਹ ਹੈ ਕਿ ਐਫ ਆਈ ਆਰ ਨੰਬਰ ਪਚੱਤਰ ਅਗਸਤ ਦੋ ਹਜ਼ਾਰ ਉੱਨੀ, ਗਿਆਰਾਂ ਅਗਸਤ ਦੋ ਹਜ਼ਾਰ ਉੱਨੀ ਨੂੰ ਐਫ ਆਈ ਆਰ ਉਸ ਦੇ ਖਿਲਾਫ ਦਰਜ ਹੋਈ ਸੀ ਔਰ N D P S act ਦੇ ਤਹਿਤ ਪਰਚਾ ਉਸ ਦੇ ਖਿਲਾਫ ਦਰਜ ਹੋਇਆ ਸੀ। ਐਸ ਟੀ ਐਫ ਮੋਹਾਲੀ ਨੇ ਐਸ ਟੀ ਐਫ ਮੋਹਾਲੀ ਨੇ ਪਰਚਾ ਦਰਜ ਕੀਤਾ ਸੀ ਔਰ ਲਗਾਤਾਰ ਤਰੀਕਾਂ ਪੈ ਰਹੀਆਂ ਸੀ। ਜੇਲ੍ਹ ਦੇ ਵਿੱਚ ਰਹਿ ਕੇ ਆਇਆ ਸੀ, ਜਦੋਂ ਗ੍ਰਿਫਤਾਰੀ ਹੋਈ ਉਸ ਤੋਂ ਬਾਅਦ ਜੇਲ੍ਹ ਰਹਿ ਕੇ ਆਇਆ, ਫਿਰ ਉਸ ਦੀ ਜ਼ਮਾਨਤ ਹੋ ਗਈ ਸੀ, ਜ਼ਮਾਨਤ ਤੇ ਬਾਹਰ ਚੱਲ ਰਿਹਾ ਸੀ ਔਰ ਹੋਰ ਵੀ ਕੜੀਆਂ ਜੋੜੀਆਂ ਨੇ। ਇਸ ਦੀਆਂ ਕੜੀਆਂ ਕਿਹਾ ਜਾ ਰਿਹਾ ਕਿ ਜੇਲ੍ਹ ਦੇ ਨਾਲ ਵੀ ਜੁੜੀਆਂ ਨੇ। ਜੇਲ੍ਹ ਦੇ ਵਿੱਚ ਜੋ ਕਈ ਕੈਦੀ ਬੈਠੇ ਆ, ਜੋ ਜੇਲ੍ਹ ਦੇ ਵਿੱਚੋਂ ਆਪਣਾ ਨੈਟਵਰਕ ਚਲਾ ਰਹੇ ਆ, ਦੱਸਿਆ ਜਾ ਰਿਹਾ ਕਿ ਉਹਨਾਂ ਤੱਕ ਵੀ ਪੁਲਿਸ ਪਹੁੰਚ ਗਈ ਹੈ ਔਰ ਬਹੁਤ ਜਲਦੀ ਉਹਨਾਂ ਦੇ ਵੀ ਨਾਮ ਸਾਹਮਣੇ ਆਉਣਗੇ। ਕੱਲ ਡੀਜੀਪੀ ਪੰਜਾਬ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਆ ਔਰ ਇਸ ਦੇ ਨਾਲ ਹੀ ਜੁੜੀ ਨਵੇਂ ਜੋ ਸਾਡੇ ਦਰਸ਼ਕ ਜੁੜੇ ਉਹਨਾਂ ਨੂੰ ਅਪਡੇਟ ਕਰ ਦਈਏ ਕਿ ਜੋ Ludhiana ਦੇ ਵਿੱਚ ਬੰਬ ਬਲਾਸਟ ਹੋਇਆ ਸੀ ਉਸ ਦੇ ਨਾਲ ਜੁੜੀ ਵੱਡੀ ਖਬਰ, ਵੱਡਾ ਖੁਲਾਸਾ ਹੋਇਆ। ਪੰਜਾਬ ਪੁਲਿਸ ਦਾ ਸਾਬਕਾ ਪੰਜਾਬ ਪੁਲਿਸ ਦਾ ਸਾਬਕਾ ਕਾਂਸਟੇਬਲ ਮੁੰਸ਼ੀ ਮੁੰਸ਼ੀ ਸੀ ਜਿਸ ਨੇ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ। ਬੰਬ ਬਲਾਸਟ ਦੀ ਜੋ ਘਟਨਾ ਵਾਪਰੀ ਉਸ ਨੂੰ ਅੰਜਾਮ ਦਿੱਤਾ ਸੀ ਪੰਜਾਬ ਪੁਲਿਸ ਦੇ ਸਾਬਕਾ ਮੁਲਾਜ਼ਮ ਨੇ। ਔਰ ਇਸ ਦੇ ਨਾਲ ਹੀ ਐਫ ਆਈ ਆਰ ਜੋ ਉਸ ਦੇ ਖਿਲਾਫ ਹੋਈ ਸੀ ਉਸ ਦੀ ਡਿਟੇਲ ਮੈਂ ਤੁਹਾਨੂੰ ਦੇ ਰਿਹਾ। ਐਫ ਆਈ ਆਰ ਜੋ ਸਦਰ ਥਾਣਾ ਜੋ ਖੰਨਾ ਦੇ ਵਿੱਚ ਹੋਈ ਸੀ, ਪੁਲਿਸ ਸਟੇਸ਼ਨ ਸਦਰ ਖੰਨਾ ਦੇ ਵਿੱਚ ਜੋ ਐਫ ਆਈ ਆਰ ਦਰਜ ਹੋਈ ਸੀ, ਐਫ ਆਈ ਆਰ ਨੰਬਰ ਪਚੱਤਰ, ਡੇਟ ਹੈ ਗਿਆਰਾਂ ਅਗਸਤ ਦੋ ਹਜ਼ਾਰ ਉੱਨੀ ਨੂੰ ਐਫ ਆਈ ਆਰ ਦਰਜ ਹੋਈ ਸੀ ਔਰ ਵੱਖ-ਵੱਖ ਧਾਰਾਵਾਂ ਦੇ N D P S act ਦੇ ਤਹਿਤ ਇਹ ਪਰਚਾ ਉਸ ਦੇ ਖਿਲਾਫ ਦਰਜ ਹੋਇਆ ਸੀ। ਔਰ ਨਸ਼ੇ ਦਾ ਕਾਰੋਬਾਰ, ਜੋ ਨਸ਼ੇ ਦੇ ਕਾਰੋਬਾਰੀ ਸੀ ਉਹਨਾਂ ਦੇ ਨਾਲ ਮਿਲੀ ਭੁਗਤ ਸੀ, ਨਸ਼ੇ ਦਾ ਕਾਰੋਬਾਰ ਕਰਦਾ ਸੀ ਇਹ ਮੁੰਸ਼ੀ, ਇਸ ਤਰ੍ਹਾਂ ਦੇ ਉਸਤੇ ਇਲਜ਼ਾਮ ਸੀ ਔਰ ਕਾਰਵਾਈ ਉਸ ਦੇ ਖਿਲਾਫ ਹੋਈ ਸੀ। ਜੇਲ੍ਹ ਰਹਿ ਕੇ ਆਇਆ ਸੀ, ਜ਼ਮਾਨਤ ਤੇ ਬਾਹਰ ਚੱਲ ਰਿਹਾ ਸੀ ਮੁਲਜ਼ਮ। ਗਗਨਦੀਪ ਸਿੰਘ ਨਾਮ ਗਗਨਦੀਪ ਸਿੰਘ ਨਾਮ ਦੱਸਿਆ ਜਾ ਰਿਹਾ ਔਰ ਇਹ ਖੰਨਾ ਦਾ ਨਿਵਾਸੀ ਹੈ। ਤੇਰਾਂ ਨੰਬਰ ਗਲੀ ਜੀਟੀਬੀ ਨਗਰ ਖੰਨਾ, ਖੰਨਾ ਦਾ ਨਿਵਾਸੀ ਸੀ ਇਹ ਗਗਨਦੀਪ ਸਿੰਘ, ਜਿਸ ਨੇ ਬੰਬ ਬਲਾਸਟ ਦੀ ਪੂਰੀ ਘਟਨਾ ਨੂੰ ਅੰਜਾਮ ਦਿੱਤਾ। ਸਵਾਲ ਵੱਡੇ ਖੜੇ ਹੋ ਰਹੇ ਨੇ ਕਿਉਂਕਿ ਵੱਖ-ਵੱਖ ਥਿਉਰੀਜ਼ ਜੋ ਚੱਲ ਰਹੀਆਂ ਨੇ ਉਹਨਾਂ ਦੇ ਹਿਸਾਬ ਦੇ ਨਾਲ, ਵੱਖ-ਵੱਖ ਥਿਉਰੀਜ਼ ਦੇ ਹਿਸਾਬ ਦੇ ਨਾਲ ਜੋੜਿਆ ਜਾ ਰਿਹਾ, ਵੱਖ-ਵੱਖ ਤਰੀਕੇ ਦੇ ਨਾਲ ਇਸ ਨੂੰ ਸੌਰਟ ਆਊਟ ਕਰਨ ਦੀ ਹਾਲਾਂਕਿ ਪੁਲਿਸ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਆਖਿਰ ਇਹ ਮਾਮਲਾ ਕੀ ਹੈ। ਪੂਰਾ ਮਾਮਲਾ ਜਿਹੜਾ ਨਿਕਲ ਕੇ ਸਾਹਮਣੇ ਆਇਆ ਕਿ ਹੋਰ ਨਹੀਂ ਕੋਈ, ਇਹ ਪੰਜਾਬ ਪੁਲਿਸ ਦਾ ਸਾਬਕਾ ਕਰਮਚਾਰੀ ਸੀ, ਪੰਜਾਬ ਪੁਲਿਸ ਦਾ ਸਾਬਕਾ ਮੁੰਸ਼ੀ ਸੀ ਮੁੰਸ਼ੀ ਸੀ ਔਰ ਪੁਲਿਸ ਥਾਣਾ ਖੰਨਾ ਦੇ ਵਿੱਚ ਇਹ ਤਾਇਨਾਤ ਸੀ। ਉਸ ਦੌਰਾਨ ਇਸ ਦੇ ਖਿਲਾਫ ਐਕਸ਼ਨ ਹੁੰਦਾ ਹੈ, ਕਾਰਵਾਈ ਇਸ ਦੇ ਖਿਲਾਫ ਕੀਤੀ ਗਈ, ਐਫ ਆਈ ਆਰ ਇਸ ਦੇ ਖਿਲਾਫ ਦਰਜ ਹੋਈ ਸੀ, ਜਿਸ ਤੋਂ ਬਾਅਦ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਜੇਲ੍ਹ ਦੇ ਅੰਦਰ ਸੀ ਔਰ ਜ਼ਮਾਨਤ ਤੇ ਬਾਹਰ ਸੀ। ਜੇਲ੍ਹ ਵੀ ਜਾ ਕੇ ਆਇਆ, ਜ਼ਮਾਨਤ ਤੇ ਬਾਹਰ ਚੱਲ ਰਿਹਾ ਸੀ, ਜਿਸ ਤੋਂ ਬਾਅਦ ਇਸ ਇਸਨੇ ਬਾਹਰ ਆ ਕੇ ਪੂਰੀ ਘਟਨਾ ਨੂੰ ਅੰਜਾਮ ਦਿੱਤਾ। ਹੁਣ ਵੱਖ-ਵੱਖ ਤਰੀਕੇ ਦੇ ਨਾਲ ਕੋਸ਼ਿਸ਼ਾਂ ਹੋ ਰਹੀਆਂ ਨੇ ਕਿ ਤਾਰਾਂ ਇਸ ਦੀਆਂ ਕਿੱਥੇ ਜੁੜੀਆਂ, ਜੋ ਗੈਂਗਸਟਰ ਜੇਲ੍ਹਾਂ ਦੇ ਵਿੱਚ ਬੈਠੇ ਆ, ਇਸ ਦਾ ਸਰਗਨਾ ਕੌਣ ਸੀ, ਇਸ ਚੀਜ਼ ਨੂੰ ਡੀਕੋਡ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਪੁਲਿਸ ਦਾ ਦਾਅਵਾ ਹੈ ਕਿ ਬਹੁਤ ਸਾਰੀਆਂ ਜੋ ਕੜੀਆਂ ਨੇ ਪੁਲਿਸ ਨੇ ਉਹ ਸੁਲਝਾ ਲਈਆਂ ਨੇ, ਬਹੁਤ ਨਜ਼ਦੀਕ ਹੈ ਪੁਲਿਸ ਔਰ ਕਈ ਹੋਰ ਵੀ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ ਨੇ। ਪੁਲਿਸ ਨੇ ਕਈ ਲੋਕਾਂ ਤੋਂ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ, ਇਸ ਚੀਜ਼ ਦੀ ਸਾਡੇ ਤੱਕ ਜਾਣਕਾਰੀ ਪਹੁੰਚੀ ਹੈ। ਔਰ ਕੱਲ ਪੰਜਾਬ ਡੀਜੀਪੀ ਡੀਜੀਪੀ ਪੰਜਾਬ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਨੇ ਇਸ ਪੂਰੇ ਮਸਲੇ ਨੂੰ ਲੈ ਕੇ। ਪਰ ਇਸ ਦਾ ਮਕਸਦ ਕੀ ਸੀ, ਕਿਉਂ ਇਸ ਨੇ ਬੰਬ ਬਲਾਸਟ ਕੀਤਾ, ਕੀ ਵਾਕਈ ਇਸ ਨੇ ਇਸੇ ਘਟਨਾ ਤੇ ਅੰਜਾਮ ਦੇਣਾ ਸੀ ਇਸ ਚੀਜ਼ ਨੂੰ, ਇਸ ਪੂਰੀ ਘਟਨਾ ਨੂੰ, ਇਸ ਬਲਾਸਟ ਨੂੰ, ਜਾਂ ਫਿਰ ਇਸ ਦਾ ਮਕਸਦ ਕੋਈ ਹੋਰ ਸੀ? ਵੱਖ-ਵੱਖ ਤਰੀਕਿਆਂ ਦੇ ਨਾਲ ਵੱਖ-ਵੱਖ ਐਂਗਲਸ ਤੋਂ ਪੁਲਿਸ ਜਾਂਚ ਕਰ ਰਹੀ ਹੈ ਕਿ ਇਸ ਨੂੰ ਕਿਸੇ ਨੇ ਭੇਜਿਆ ਸੀ ਉਸੇ ਕੋਰਟ ਨੂੰ ਟਾਰਗੇਟ ਕਰਨ ਵਾਸਤੇ, ਉਸੇ ਜੱਜ ਨੂੰ ਟਾਰਗੇਟ ਕਰਨ ਵਾਸਤੇ, ਜਾਂ ਫਿਰ ਕੋਈ ਹੋਰ ਮਕਸਦ ਸੀ ਇਸ ਦਾ, ਜਾਂ ਕਿਸ ਨੇ ਇਸ ਨੇ ਕਿਸੇ ਹੋਰ ਨੂੰ ਟਾਰਗੇਟ ਕਰਨਾ ਸੀ। ਵੱਖ-ਵੱਖ ਤਰੀਕਿਆਂ ਦੇ ਨਾਲ, ਵੱਖ-ਵੱਖ ਐਂਗਲਸ ਦੇ ਨਾਲ ਜਾਂਚ ਚੱਲ ਰਹੀ ਹੈ। ਇੱਕ ਡੈੱਡ ਬਾਡੀ ਜਿਹੜੀ ਕੱਲ ਮਿਲੀ ਸੀ ਔਰ ਉਸੇ ਤੇ ਹੀ ਉਸੇ ਸ਼ਖਸ ਤੇ ਇਲਜ਼ਾਮ ਸੀ ਕਿ ਉਸੇ ਨੇ ਬੰਬ ਫਿੱਟ ਕੀਤਾ ਹੈ ਜਾਂ ਫਿਰ ਬੰਬ ਫਿੱਟ ਕਰਨ ਵਾਸਤੇ ਆਇਆ ਸੀ ਜਾਂ ਫਿਰ ਇੱਥੋਂ ਠੀਕ ਕਰ ਰਿਹਾ ਸੀ ਟਾਇਲਟ ਦੇ ਵਿੱਚ ਵੜ ਕੇ, ਕੋਈ ਵੱਖ-ਵੱਖ ਤਰੀਕਿਆਂ ਦੇ ਨਾਲ ਔਰ ਇਹ ਚਰਚਾ ਚੱਲ ਰਹੀ। ਪਰ ਦੱਸਿਆ ਜਾ ਰਿਹਾ ਕਿ ਉਸ ਦੀ ਕਾਲ ਡਿਟੇਲ ਦੇ ਹਿਸਾਬ ਦੇ ਨਾਲ ਉਸ ਦੀ ਜਾਂਚ ਪੜਤਾਲ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ ਔਰ ਬਹੁਤ ਜਲਦੀ ਪੁਲਿਸ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਵੱਡਾ ਖੁਲਾਸਾ ਜੋ Ludhiana Bomb Blast ਹੋਇਆ ਸੀ ਉਸ ਦੇ ਵਿੱਚ ਹੋਇਆ ਕਿ Ludhiana ਦੇ ਵਿੱਚ ਬੰਬ ਬਲਾਸਟ ਕਰਨ ਵਾਲਾ ਬੰਬ ਬਲਾਸਟ ਕਰਨ ਵਾਲਾ ਇਹ ਵਿਅਕਤੀ, ਇਸ ਦੇ ਨਾਲ ਹੀ ਜੁੜੀ ਵੱਡੀ ਅਪਡੇਟ ਹੋਰ ਆ ਰਹੀ ਹੈ Ludhiana Bomb Blast Case ਦੇ ਵਿੱਚ ਜੁੜੀ ਹੋਈ ਕਿ ਮਾਛੀਵਾੜਾ ਥਾਣੇ 'ਚ ਵੀ ਕੁਝ ਸਮਾਂ ਪਹਿਲਾਂ ਛੋਟਾ ਮੁੰਸ਼ੀ ਰਿਹਾ ਇਹ ਸ਼ਖਸ। ਇਹ ਵੀ ਅਪਡੇਟ ਸਾਡੇ ਤੱਕ ਪਹੁੰਚੀ ਹੈ ਕਿ ਵੱਖ-ਵੱਖ ਥਾਣਿਆਂ ਦੇ ਵਿੱਚ ਇਹ ਤਾਇਨਾਤ ਰਿਹਾ ਇਹ ਸ਼ਖਸ ਔਰ ਗਗਨਦੀਪ ਸਿੰਘ ਨਾਮ ਹੈ ਇਸ ਦਾ।
ਔਰ ਇਸ ਦੇ ਤਾਰ ਕਿਹਦੇ ਨਾਲ ਜੁੜੇ ਹੋਏ ਸੀ, ਇਸ ਚੀਜ਼ ਨੂੰ ਖੰਗਾਲਣ ਦੀ ਕੋਸ਼ਿਸ਼ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਦੱਸ ਦਈਏ ਅਪਡੇਟ ਕੀ ਖੰਨਾ ਦਾ ਰਹਿਣ ਵਾਲਾ ਸੀ ਇਹ ਔਰ ਖੰਨਾ ਸਦਰ ਥਾਣੇ ਦੇ ਵਿੱਚ ਖੰਨਾ ਸਦਰ ਥਾਣੇ ਦੇ ਵਿੱਚ ਵੀ ਇਸਨੇ ਸੇਵਾਵਾਂ ਨਿਭਾਈਆਂ ਨੇ। ਔਰ ਇਸ ਦੇ ਨਾਲ ਹੀ ਹੋਰ ਅਪਡੇਟ ਤੁਹਾਨੂੰ ਦੇ ਦਈਏ ਕਿ ਐਸਟੀਐਫ ਵੱਲੋਂ ਇਸ ਦੇ ਖਿਲਾਫ ਕਾਰਵਾਈ ਕੀਤੀ ਗਈ ਸੀ। ਜੇਲ੍ਹ ਰਹਿ ਕੇ ਆਇਆ ਸੀ, ਜੇਲ੍ਹ ਦੀਆਂ ਸਲਾਖਾਂ ਪਿੱਛੇ ਰਹਿ ਕੇ ਆਇਆ ਸੀ। ਸ਼ਾਇਦ ਜੇਲ੍ਹ ਦੇ ਵਿੱਚ ਹੀ ਇਸ ਦੇ ਲਿੰਕ ਜੁੜੇ ਗੈਂਗਸਟਰਾਂ ਦੇ ਨਾਲ ਜਾਂ ਫਿਰ ਨਸ਼ੇ ਦਾ ਕਾਰੋਬਾਰ ਕਰਨ ਵਾਲਿਆਂ ਦੇ ਨਾਲ, ਕਿਉਂਕਿ ਅਕਸਰ ਜੇਲ੍ਹਾਂ ਦੇ ਵਿੱਚ ਜਦੋਂ ਰੇਡ ਹੁੰਦੀ ਹੈ ਤਾਂ ਕਿਸੇ ਦੇ ਕੋਲੋਂ ਮੋਬਾਈਲ ਫੋਨ ਫੜੇ ਜਾਂਦੇ ਆ, ਕਿਸੇ ਦੇ ਕੋਲੋਂ ਕੁਝ ਫੜਿਆ ਜਾਂਦਾ ਹੈ। ਜੇਲ੍ਹਾਂ ਦੇ ਵਿੱਚੋਂ ਕਿਸ ਤਰ੍ਹਾਂ ਗੈਂਗਾਂ ਚੱਲ ਰਹੀਆਂ ਨੇ, ਉਹ ਸਾਰੀਆਂ ਚੀਜ਼ਾਂ ਐਕਸਪੋਜ਼ ਹੋ ਜਾਣਗੀਆਂ। ਔਰ ਕੱਲ ਪੁਲਿਸ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਦੱਸ ਦਈਏ ਨਵੇਂ ਜਿੰਨੇ ਵੀ ਸਾਡੇ ਦਰਸ਼ਕ ਜੁੜੇ ਆ ਕਿ Ludhiana Bomb Blast Case ਦੇ ਵਿੱਚ ਵੱਡੀ ਅਪਡੇਟ ਹੈ। ਜੋ ਮ੍ਰਿਤਕ ਸੀ ਉਸ ਦਾ ਪਤਾ ਲੱਗ ਚੁੱਕਿਆ ਹੈ, ਸ਼ਨਾਖਤ ਉਸ ਦੀ ਹੋ ਚੁੱਕੀ ਹੈ। ਗਗਨਦੀਪ ਸਿੰਘ ਉਸ ਦਾ ਨਾਮ ਹੈ ਔਰ ਜੀਟੀਬੀ ਨਗਰ ਖੰਨਾ ਦਾ ਨਿਵਾਸੀ ਸੀ ਉਹ ਔਰ ਖੰਨਾ ਪੁਲਿਸ ਵੱਲੋਂ ਉਸ ਦੇ ਖਿਲਾਫ ਐਕਸ਼ਨ ਲਿਆ ਗਿਆ ਸੀ ਕਿਉਂਕਿ ਉਹ ਮੁੰਸ਼ੀ ਸੀ ਔਰ ਪੁਲਿਸ ਥਾਣਾ ਸਦਰ, ਜੋ ਖੰਨਾ ਦਾ ਸਦਰ ਥਾਣਾ, ਉਸ ਦੇ ਵਿੱਚ ਮੁੰਸ਼ੀ ਸੀ ਤੇ ਨਾਲ ਹੀ ਮਾਛੀਵਾੜਾ ਥਾਣੇ ਦੇ ਵਿੱਚ ਵੀ ਦੱਸਿਆ ਜਾ ਰਿਹਾ ਹੈ ਕਿ ਇਹ ਕੁਝ ਸਮਾਂ ਪਹਿਲਾਂ ਛੋਟਾ ਮੁੰਸ਼ੀ ਰਿਹਾ ਹੈ ਔਰ ਮਾਛੀਵਾੜਾ ਥਾਣੇ ਦੇ ਵਿੱਚ ਵੀ ਇਹ ਤਾਇਨਾਤ ਰਿਹਾ ਹੈ। ਔਰ ਗਿਆਰਾਂ ਅਗਸਤ ਦੋ ਹਜ਼ਾਰ ਉੱਨੀ ਨੂੰ ਇਸੇ ਸ਼ਖਸ ਦੇ ਖਿਲਾਫ ਐਫ ਆਈ ਆਰ ਦਰਜ ਹੋਈ ਸੀ ਔਰ ਐਸਟੀਐਫ ਮੋਹਾਲੀ ਵੱਲੋਂ ਐਫ ਆਈ ਆਰ ਦਰਜ ਕੀਤੀ ਗਈ ਸੀ ਤੇ ਜਿਸ ਜੋ ਕਿ ਅੰਡਰ ਟ੍ਰਾਇਲ ਸੀ ਔਰ ਉਸ ਤੋਂ ਬਾਅਦ ਲਗਾਤਾਰ ਉਸ ਦਾ ਕੇਸ ਚੱਲ ਰਿਹਾ ਸੀ। ਐਨਡੀਪੀਐਸ ਐਕਟ ਦੇ ਤਹਿਤ ਉਸ ਦੇ ਖਿਲਾਫ ਕੇਸ ਦਰਜ ਹੋਇਆ ਸੀ। ਸੋ ਵੱਡਾ ਖੁਲਾਸਾ ਉਸ ਕੇਸ ਦੇ ਵਿੱਚ ਹੋਇਆ। Ludhiana Bomb Blast Case ਦੇ ਵਿੱਚ ਵੱਡੀ ਅਪਡੇਟ ਹੈ ਕਿ ਗਗਨਦੀਪ ਸਿੰਘ ਉਸ ਸ਼ਖਸ ਦਾ ਨਾਮ, ਜੋ ਕਿ ਖੰਨਾ ਜੀਟੀਬੀ ਨਗਰ ਦਾ ਨਿਵਾਸੀ ਸੀ, ਐਨਡੀਪੀਐਸ ਐਕਟ ਦੇ ਤਹਿਤ ਇਸ ਦੇ ਖਿਲਾਫ ਐਫ ਆਈ ਆਰ ਦਰਜ ਹੋਈ ਸੀ। ਪੁਲਿਸ ਥਾਣਾ ਸਦਰ ਖੰਨਾ ਦੇ ਵਿੱਚ ਇਹ ਮੁੰਸ਼ੀ ਸੀ ਔਰ ਮਾਛੀਵਾੜਾ ਥਾਣੇ ਦੇ ਵਿੱਚ ਵੀ ਤਾਇਨਾਤ ਰਿਹਾ ਸੀ। ਵੱਖ-ਵੱਖ ਤਰੀਕਿਆਂ ਦੇ ਨਾਲ ਪੁਲਿਸ ਡੀਕੋਡ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਕਿ ਆਖਿਰ ਇਸ ਨੇ ਇਸ ਘਟਨਾ ਨੂੰ ਅੰਜਾਮ ਕਿਉਂ ਦਿੱਤਾ।